P R T C ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਫਰੀਦਕੋਟ ਬੱਸ ਸਟੈਂਡ ਦੇ ਵਿੱਚ ਕੀਤਾ ਗਿਆ ਰੋਸ ਮੁਜ਼ਾਹਰਾ ਅਤੇ ਦਿੱਤਾ ਧਰਨਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਰੀਦਕੋਟ ਬੱਸ ਸਟੈਂਡ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹੜਤਾਲ ਕੀਤੀ ਗਈ ਹੈ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ। ਉਹਨਾਂ ਦਾ ਕਹਿਣਾ ਕਿ ਪਿਛਲੇ ਸਾਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕੀਤੀ ਸੀ ਅਤੇ ਇੱਕ ਕਮੇਟੀ ਬਣਾਈ ਗਈ ਸੀ ਸਾਡੀਆਂ ਮੰਗਾਂ ਨੂੰ ਮੰਨਣ ਨੂੰ ਲੈ ਕੇ, ਪਰ ਡੇਢ ਸਾਲ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਅਤੇ ਉਹਨਾਂ ਨੂੰ ਠੰਡੇ ਬਸਤੇ ਦੇ ਵਿੱਚ ਹੀ ਪਾ ਦਿੱਤਾ ਗਿਆ। ਇਸ ਨੂੰ ਲੈ ਕੇ ਰੋਸ ਦੇ ਵਜੋਂ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ PRTC ਦੇ। ਉਹਨਾਂ ਨੇ ਸਰਕਾਰ ਅਤੇ ਮੈਨੇਜਮੈਂਟ ਕਮੇਟੀ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕੀਤਾ ਅਤੇ ਨਾਲ ਹੀ ਮੰਗਾਂ ਲਈ ਕੀਤੀਆਂ ਹਨ ਕਿ ਸਾਡੀ ਜੋ ਕੱਚੇ ਮੁਲਾਜ਼ਮਾਂ ਦੀ ਸੁਣਵਾਈ ਕੀਤੀ ਜਾਏ ਅਤੇ ਜੋ ਸਾਡੀਆਂ ਸੱਤ ਮੰਗਾਂ ਉਹਨਾਂ ਨੇ ਕਿਹਾ ਵੀ ਦਿੱਤੀਆਂ ਸਨ, ਜੋ ਪਿਛਲੀ ਵਾਰ ਉਹਨਾਂ ਉਹਨਾਂ ਪੂਰੀਆਂ ਕਰਨ ਦੀ ਆਸ਼ਵਾਸਨ ਦਿੱਤਾ ਗਿਆ ਸੀ, ਪਰ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ। ਜਿੰਨਾ ਚਿਰ ਨਹੀਂ ਪੂਰੀ ਕੀਤੀ ਜਾਂਦੇ, ਇਹ ਧਰਨਾ ਜਾਰੀ ਰਹੇਗਾ।
ਜੀ, ਅਸੀਂ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਜਾਣੂ ਕਰਾਉਣਾ ਚਾਹੁੰਦੇ ਆ, ਹੜਤਾਲ ਸਾਡੀ ਮਜਬੂਰੀ ਆ। ਅਸੀਂ ਹੜਤਾਲ ਕਰਕੇ ਲੋਕਾਂ ਨੂੰ ਖੱਜਲ ਖਰਾਬ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਸਾਨੂੰ ਮੀਟਿੰਗਾਂ ਦੇ ਕੇ ਸਾਡੀਆਂ ਮੰਗਾਂ ਮੰਨ ਕੇ ਭੱਜ ਰਹੀ ਆ। ਸਾਨੂੰ ਜਦੋਂ ਅਸੀਂ ਹੜਤਾਲ ਦਾ ਨੋਟਿਸ ਦਿੰਦੇ ਆ, ਸਰਕਾਰ ਮੀਟਿੰਗ ਲਈ ਜਾਂ ਹੜਤਾਲ ਕਰਦੇ ਆ, ਸਰਕਾਰ ਮੀਟਿੰਗ ਲਈ ਬੁਲਾਉਂਦੀ ਆ, ਉੱਥੇ ਇਹ ਕਿਹਾ ਜਾਂਦਾ ਵੀ ਤੁਹਾਡੀਆਂ ਹੱਕੀ ਤੇ ਜਾਇਜ਼ ਮੰਗਾਂ, ਅਸੀਂ ਇਹਨਾਂ ਨੂੰ ਜਲਦੀ ਲਾਗੂ ਕਰਾਂਗੇ। ਪਰ ਕਹਿ ਕੇ ਇੱਕ ਮਹੀਨੇ ਦਾ ਸਮਾਂ ਤੇ ਲਗਭਗ ਡੇਢ ਸਾਲ ਇਹਨਾਂ ਟਪਾਤਾ, ਕਿਉਂਕਿ ਇੱਕ ਜੁਲਾਈ ਨੂੰ ਸਾਡੀ ਮੀਟਿੰਗ ਹੋਈ ਸੀ ਪਿਛਲੀ, ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ, ਸਵਾ ਸਾਲ ਬੀਤ ਗਿਆ ਤੇ ਸਰਕਾਰ ਨੇ ਡੱਕਾ ਤੱਕ ਨਹੀਂ ਤੋੜਿਆ। ਇਸ ਕਰਕੇ ਦੁਖੀ ਹੋ ਕੇ ਅਸੀਂ ਹੜਤਾਲ ਕਰ ਰਹੇ ਹਾਂ। ਸਾਡਾ ਕੋਈ ਸ਼ੌਕ ਨਹੀਂ ਹੜਤਾਲ ਕਰਨਾ, ਹੜਤਾਲ ਸਾਡੀ ਮਜਬੂਰੀ ਆ, ਕਿਉਂਕਿ ਪਨਬੱਸ ਦੀ ਗੱਲ ਕਰੀਏ, ਪਨਬੱਸ ਵਿੱਚ ਅਜੇ ਵਰਕਰਾਂ ਦੀ ਤਨਖਾਹ ਨਹੀਂ ਆਈ, ਕਿਉਂਕਿ ਤਨਖਾਹਾਂ ਨਾਲ ਹੀ ਗੁਜ਼ਾਰੇ ਚੱਲਦੇ ਆ। ਇੱਕ ਤਾਂ ਘੱਟ ਤਨਖਾਹਾਂ, ਫਿਰ ਟਾਈਮ ਸਿਰ ਨਹੀਂ ਦੇਣੀਆਂ। ਦੂਸਰੀ ਗੱਲ ਇਹ ਆ ਵੀ ਦੇਖੋ ਜੀ, ਪਨਬੱਸ ਦੀ ਮੈਨੇਜਮੈਂਟ ਨੇ ਇੱਕ ਪੱਤਰ ਜਾਰੀ ਕਰਿਆ ਵੀ ਪਨਬੱਸ ਦਾ ਟਾਈਮ ਜੇ ਅੱਗੇ ਪਨਬੱਸ ਦਾ ਟਾਈਮ ਆ, ਪਿੱਛੇ ਹੋਰ ਕਿਸੇ ਡਿਪੂ ਦਾ ਟਾਈਮ ਪਨਬੱਸ ਦਾ, ਉਹ ਪਨਬੱਸ ਦਾ ਟਾਈਮ ਪਨਬੱਸ ਹੀ ਨਹੀਂ ਲਾ ਸਕਦੀ, ਯਾਨੀ ਕਿ ਇੱਕ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇਣਾ ਚਾਹੁੰਦੇ ਆ। ਦੂਜੀ ਗੱਲ ਇਹ, ਇਹ ਕਿਲੋਮੀਟਰ ਬੱਸਾਂ ਲੈ ਕੇ ਆ ਰਿਹਾ, ਜਿਵੇਂ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਸੀ, ਉਸ ਤਰ੍ਹਾਂ PRTC ਜਾਂ ਪਨਬੱਸ ਦਾ ਡਿਪਾਰਟਮੈਂਟ ਦਾ ਇਹ ਭੋਗ ਪਾਉਣਾ ਚਾਹੁੰਦੇ ਆ। ਉਸ ਹਿਸਾਬ ਨਾਲ ਇਹ ਕਿਲੋਮੀਟਰ ਲੈ ਕੇ ਆ ਰਹੇ ਆ ਵੀ ਕੋਈ ਪ੍ਰਾਈਵੇਟ ਮਾਲਕ ਬੱਸਾਂ ਪਾਵੇ। ਅਸੀਂ ਹੌਲੀ ਹੌਲੀ ਇਹ ਡਰਾਈਵਰ ਦੀ ਪੋਸਟ ਖਤਮ ਹੋ ਜੂਗੀ, ਉਸ ਤੋਂ ਬਾਅਦ ਅਸੀਂ ਕੰਡਕਟਰ ਦੀ ਪੋਸਟ ਖਤਮ ਕਰਕੇ ਜਾਂ ਬੱਸਾਂ ਠੇਕੇ ਤੇ ਦੇ ਕੇ ਇਹ ਇਸ ਅਦਾਰੇ ਨੂੰ ਅਸੀਂ ਪ੍ਰਾਈਵੇਟ ਕਰਾਂਗੇ।
ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਜਿਹੜੇ ਕੰਡੀਸ਼ਨਾਂ ਸੋਧ, ਬਰਾਬਰ ਕੰਮ ਬਰਾਬਰ ਤਨਖਾਹ ਤੇ ਜਿਹੜੇ ਸਾਨੂੰ ਇੱਕ ਸਾਡੇ ਸਰਵਿਸ ਰੂਲ ਬਣਾ ਕੇ ਸਾਨੂੰ ਪਾਲਿਸੀ ਤਹਿਤ ਪੱਕਾ ਕੀਤਾ ਜਾਵੇ। ਜਦੋਂ ਹੀ ਸਰਕਾਰ ਬਣੀ ਹੈ, ਪਹਿਲਾਂ ਚਾਹੇ ਕਾਂਗਰਸ ਸਰਕਾਰ ਸੀ, ਉਹਨੇ ਕਮੇਟੀਆਂ ਬਣਾ ਬਣਾ ਕੇ ਤੇ ਪੰਜ ਸਾਲ ਕੱਢੇ। ਉਸ ਤੋਂ ਬਾਅਦ ਜਦੋਂ ਦੀ ਇਹ ਆਪ ਸਰਕਾਰ ਆਈ ਹੈ, ਇਹ ਵੀ ਕਮੇਟੀਆਂ ਬਣਾ ਬਣਾ ਕੇ ਆਦਾ ਸਮਾਂ ਬਿਤਾ ਰਹੀ ਆ। ਪਿਛਲੀ ਇੱਕ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮੀਟਿੰਗ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ, ਜਿੱਥੇ ਉਹਨਾਂ ਇੱਕ ਕਮੇਟੀ ਦਾ ਗਠਨ ਕੀਤਾ ਸੀ ਇੱਕ ਮਹੀਨੇ ਵਿੱਚ ਵਿੱਚ ਜਿਹੜੀ ਤੁਹਾਡੀ ਇਹ ਆ ਜਿਹੜੀ ਸੱਤ ਮੰਗਾਂ ਦਾ ਹੀ ਨੋਟਿਸ ਦਿੱਤਾ ਸੀ ਕਿ ਇਹਦੇ ਤੇ ਤੁਹਾਡਾ ਹੀ ਹੱਲ ਕੀਤਾ ਜਾਊਗਾ। ਪਰ ਉਸ ਦੇ ਉਲਟ ਜਿਹੜਾ ਉਸ ਨੂੰ ਇੱਕ ਇੱਕ ਸਾਲ ਤੋਂ ਵੱਧ ਸਮਾਂ ਬੀਤ ਗਿਆ ਹੈ, ਉਸ ਨੂੰ ਕਿਸੇ ਠੰਡੇ ਬਸਤੇ ਪਾ ਕੇ ਬਸ ਜਿਹੜੀ ਕਮੇਟੀ ਏ ਹਰਪਾਲ ਚੀਮੇ ਦੀ ਅਗਵਾਈ 'ਚ ਬਣਾਈ ਗਈ ਆ, ਉਹਨੂੰ ਇੱਕ ਠੰਡੇ ਬਸਤੇ ਪਾ ਦਿੱਤਾ ਗਿਆ ਹੈ।